ਵੀ ਨੇ, ਆਪਾਂ ਉਹਨਾਂ ਦੇ ਵੀ ਵਿਚਾਰ ਜਾਣਾਂਗੇ।
ਉਹਦੇ 'ਚ ਇਹ ਹੈ ਜੀ, ਜੋ ਵੀ ਇਹਨਾਂ ਨੇ ਦੱਸਿਆ ਹੈਗਾ ਪ੍ਰਧਾਨ ਜੀ ਹੋਰਾਂ ਨੇ ਕਿ ਜੇ ਇਸ ਗਰੀਬ ਪਰਿਵਾਰ ਨਾਲ ਜਿਹੜੀ ਇਹ ਹੋ ਰਹੀ ਹੈ, ਉਹਦੇ ਤੇ ਅਸੀਂ ਵੀ ਇਹ ਗੱਲ ਕਵਾਂਗੇ ਡੀਸੀ ਸਾਹਿਬ ਨੂੰ ਵੀ ਜਿਹੜੇ ਦੋਨੇ ਪੱਖ ਵਿਚਾਰਨੇ ਚਾਹੀਦੇ ਆ। ਗਰੀਬ ਪੱਖ ਹੈ, ਜੇ ਉਹਨਾਂ ਨੂੰ ਕੋਈ ਮੌਕੇ ਤੇ ਨੋਟਿਸ ਨਹੀਂ ਮਿਲੇ, ਬੈਂਕ ਦਾ ਪੈਸਾ ਜੇ ਕੋਈ ਪਹਿਲਾਂ ਕਿਤੇ ਕਿਸੇ ਕਾਰਨ ਕਰਕੇ ਉਹ ਨਹੀਂ ਭਰ ਸਕੇ, ਉਹ ਅੱਜ ਭਰਨ ਨੂੰ ਤਿਆਰ ਹੈ। ਜੇ ਆਪਾਂ ਵੱਡੀਆਂ ਵੱਡੀਆਂ ਫਰਮਾਂ ਦਾ ਦੇਖਿਆ ਜਾਵੇ, ਉਹਨਾਂ ਨੂੰ ਤਾਂ ਤੁਸੀਂ ਛੋਟ ਦੇ ਦਿੰਦੇ ਆ, ਜਿੱਥੇ ਕਈ ਸੈਂਕੜੇ ਕਰੋੜ ਜਿਹੜੇ ਉਹ ਹੁੰਦੇ ਆ, ਉਹਦੇ 'ਚ ਤਾਂ ਜਦੋਂ ਆਪਾਂ ਕਰਦੇ ਹੈਗੇ ਨੈਗੋਸ਼ੀਏਸ਼ਨ ਵੀ ਉਹਦੇ 'ਚ ਕੋਈ ਤਾਂ ਦਸ ਪੈਸੇ ਜਾਂ ਵੀਹ ਪੈਸੇ ਭਰਾ ਕੇ ਵੀ ਆਪਾਂ ਸਾਰਾ ਕੇਸ ਹੈ ਜਿਹੜਾ ਉਹਨੂੰ ਸੋਲਵ ਕਰ ਦਿੰਦੇ ਆ। ਤੇ ਗਰੀਬ ਬੰਦਾ ਤਾਂ ਆਪਣੇ ਘਰ ਦੇ ਜਿੰਨੇ ਪੈਸੇ ਉਹ ਭਰਨ ਨੂੰ ਤਿਆਰ ਹੈ। ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦਾ ਬੈਠ ਕੇ ਜਿਹੜੀ ਇਹਨਾਂ ਦੀ ਨਾਲ ਇਹਨਾਂ ਨਾਲ ਮੀਟਿੰਗ ਕਰਕੇ ਇਹਨਾਂ ਦਾ ਜਿਹੜਾ ਪਰਿਵਾਰ ਨੂੰ ਜੋ ਜਿੰਨੀ ਵੀ ਪੈਸੇ ਆ ਉਹਦੇ 'ਚ ਸ਼ਾਰਟ ਕਰਕੇ ਉਹਨੂੰ ਲਿਆ ਜਾ ਸਕਦਾ, ਗਰੀਬ ਪਰਿਵਾਰ ਤੋਂ ਪੈਸੇ ਲੈ ਕੇ ਇਹਨਾਂ ਦਾ ਘਰ ਇਹਨਾਂ ਨੂੰ ਦਿੱਤਾ ਜਾਵੇ।
ਸਾਥੀਓ, ਜਿਵੇਂ ਕਿ ਤੁਸੀਂ ਵੀ ਹਰ ਇੱਕ ਦੇ ਪੱਖ ਵੀ ਸੁਣ ਲਏ ਨੇ ਕਿ ਗਰੀਬ ਪਰਿਵਾਰ ਦਾ ਜਿਹੜਾ ਹੈਗਾ ਗਾ ਬਣਦਾ ਉਹਨਾਂ ਦਾ ਹੱਕ ਉਹਨਾਂ ਨੂੰ ਮਿਲਣਾ ਚਾਹੀਦਾ। ਰਜੇਸ਼ ਪੰਡਤ ਜੀ।